ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ ਜੈਵਿਕ ਪ੍ਰਕਿਰਿਆਵਾਂ, ਤੇ ਇਸ ਵੀਡੀਓ ਵਿੱਚ ਅਧਿਆਇ ਅੰਦਰਲੇ ਸਵਾਲ ਪੰਨਾ ਨੰਬਰ 96 ਤੇ ਪੰਜ ਸਵਾਲ ਜਿਹੜੇ ਹੈਗੇ ਨੇ ਉਹ ਅਸੀਂ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਸਮਝ ਕੇ ਕੰਠ ਕਰਕੇ ਬਿਨਾਂ ਦੇਖੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ 10ਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 10th English MCB, 10th English literature, 10th grammar, ਫਿਰ 10th science English medium ਵਿੱਚ, ਫਿਰ 10ਵੀਂ ਵਿਗਿਆਨ ਪੰਜਾਬੀ ਮੀਡੀਅਮ, ਫਿਰ 10th math notes, ਫਿਰ 10th math English medium, ਫਿਰ 10ਵੀਂ ਗਣਿਤ ਪੰਜਾਬੀ ਮੀਡੀਅਮ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਗਣਿਤ ਦੇ ਸਿਧਾਂਤ, ਮੈਥ ਕਨਸੈਪਟਸ। ਤੇ ਬੱਚਿਓ, ਤੁਹਾਡੀ ਜਨਰਲ ਨੌਲੇਜ ਨੂੰ ਸੁਧਾਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਤੇ ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਪਹਿਲਾ ਸਵਾਲ ਹੈ, ਮਨੁੱਖ ਵਿੱਚ ਪਰਿਵਹਨ ਦੀ ਪ੍ਰਣਾਲੀ ਦੇ ਘਟਕ ਕਿਹੜੇ ਹਨ? ਘਟਕ ਬਣੇ ਹਿੱਸੇ, ਕੰਪੋਨੈਂਟ, ਪੁਰਜੇ ਕਿਹੜੇ ਨੇ? ਇਹਨਾਂ ਘਟਕਾਂ ਦੇ ਕੀ ਕਾਰਜ ਹਨ? ਠੀਕ ਹੈ। ਸੋ ਮਨੁੱਖ ਵਿੱਚ ਪਰਿਵਹਨ ਪ੍ਰਣਾਲੀ ਦੇ ਤਿੰਨ ਘਟਕ ਦਿਲ, ਲਹੂ ਤੇ ਲਹੂ ਵਹਿਣੀਆਂ, 1, 2 ਤੇ 3 ਹਨ। ਇਹ ਤਿੰਨ ਹੈਗੇ ਨੇ। ਹੁਣ ਇਹਨਾਂ ਦੇ ਕਾਰਜ, ਦਿਲ ਜਿਹੜਾ, ਦਿਲ ਇੱਕ ਪੰਪ ਦੀ ਨਿਆਈਂ ਕੰਮ ਕਰਦਾ ਹੈ। ਜਿਹਦਾ ਪੰਪ ਬੱਚੇ ਪਾਣੀ ਕਿੱਦਾਂ ਇੱਕ ਥਾਂ ਤੋਂ ਦੂਜੇ ਥਾਂ ਪਹੁੰਚਾਉਂਦਾ ਤਰਲ ਪਦਾਰਥ ਨੂੰ, ਪੰਪ ਹੈ ਨਾ, ਇਹ ਪੰਪ ਹੀ ਹੈਗਾ। ਸੋ ਇਹ ਦਿਲ ਕੀ ਕਰਦਾ ਹੈ? ਸਰੀਰ ਦੇ ਵੱਖ-ਵੱਖ ਅੰਗਾਂ ਤੋਂ ਆਏ ਆਕਸੀਜਨ ਰਹਿਤ, ਜਿਹਦੇ 'ਚੋਂ ਆਕਸੀਜਨ ਵਰਤ ਲਈ ਗਈ ਹੈ ਤੇ ਹੁਣ ਕਾਰਬਨ ਡਾਈਆਕਸਾਈਡ ਭਰੀ ਹੋਈ ਹੈ, ਲਹੂ ਨੂੰ ਫੇਫੜਿਆਂ ਵੱਲ ਭੇਜਦਾ ਹੈ ਅਤੇ ਫੇਫੜਿਆਂ ਤੋਂ ਪ੍ਰਾਪਤ ਹੋਏ ਆਕਸੀਜਨ ਯੁਕਤ ਲਹੂ, ਫਿਰ ਫੇਫੜੇ ਨਵਾਂ ਖੂਨ ਹਨਾ ਕੱਢਦੇ ਨੇ, ਉਹ 'ਚ ਆਕਸੀਜਨ ਭਰ ਦਿੰਦੇ ਨੇ। ਆਕਸੀਜਨ ਯੁਕਤ ਲਹੂ ਨੂੰ ਸਰੀਰ ਦੇ ਵੱਖ-ਵੱਖ ਅੰਗਾਂ ਤੱਕ ਪੰਪ ਕਰਦਾ ਹੈ। ਦੂਜਾ ਘਟਕ ਲਹੂ। ਲਹੂ ਆਕਸੀਜਨ, ਕਾਰਬਨ ਡਾਈਆਕਸਾਈਡ, ਭੋਜਨ, ਹਾਰਮੋਨਸ, ਲੂਣ ਅਤੇ ਨਾਈਟ੍ਰੋਜਨੀ ਫਾਲਤੂ ਪਦਾਰਥਾਂ ਦੀ ਢੋਆ ਢੁਆਈ ਕਰਦਾ ਹੈ। ਉਹਦੇ ਵਿੱਚ ਹੀ ਸਾਰਾ ਕੁਝ ਜਾਂਦਾ ਹੈ, ਚਾਹੇ ਉਹ ਫਾਲਤੂ ਦੇ ਪਦਾਰਥ ਹੈਗੇ ਨੇ ਜਿਹੜੇ ਤਿਆਗਣੇ ਨੇ ਹਨਾ, ਤੇ ਜਾਂ ਫਿਰ ਜਿਹੜਾ ਕਾਰਬਨ ਡਾਈਆਕਸਾਈਡ ਹੋ ਗਈ, ਯੂਰੀਆ, ਨਾਈਟ੍ਰੋਜਨ, ਉਹ ਵੀ ਉਹਦੇ ਰਾਹੀਂ ਫਿਰ ਕਿਡਨੀਆਂ 'ਚ ਜਾ ਕੇ ਮੂਤਰ ਰਾਹੀਂ ਜਾਂਦਾ ਹੈ। ਠੀਕ ਹੈ। ਤੇ ਬਾਕੀ ਹਾਰਮੋਨਸ, ਭੋਜਨ, ਆਕਸੀਜਨ, ਇਹ ਸਾਰਾ ਇਹ ਢੋ ਢੋਏ ਦਾ ਕੰਮ ਲਹੂ ਵਿੱਚ ਜਾਂਦਾ ਸਾਰਾ ਕੁਝ। ਤੇ ਇਹ ਸਰੀਰ ਦੇ ਤਾਪਮਾਨ ਨੂੰ ਸਥਿਰ ਰੱਖਣ ਵਿੱਚ ਵੀ ਯੋਗਦਾਨ ਪਾਉਂਦਾ ਹੈ। ਸਾਡੇ ਸਰੀਰ ਦੇ ਤਾਪਮਾਨ ਨੂੰ ਠੀਕ ਰੱਖਣ ਵਿੱਚ ਵੀ ਇਹ ਯੋਗਦਾਨ ਪਾਉਂਦਾ ਹੈ।
ਤੀਜਾ ਆ ਗਿਆ ਲਹੂ ਵਹਿਣੀਆਂ, ਬਲੱਡ ਵੈਸਲਸ। ਦੋ ਕਿਸਮ ਦੀਆਂ ਮੁੱਖ ਤੌਰ ਤੇ, ਆਰਟਰੀਜ਼ ਤੇ ਵੇਨਸ, ਧਮਨੀਆਂ ਤੇ ਸਿਰਾਵਾਂ। ਸੋ ਧਮਨੀਆਂ ਕਿਹੜੀਆਂ? ਧਮਨੀਆਂ ਉਹ ਵਹਿਣੀਆਂ ਹਨ ਜਿਹੜੀਆਂ ਦਿਲ ਤੋਂ ਆਕਸੀਜਨ ਯੁਕਤ ਲਹੂ ਨੂੰ ਸਰੀਰ ਦੇ ਸਾਰੇ ਅੰਗਾਂ ਤੱਕ ਪਹੁੰਚਾਉਂਦੀਆਂ ਹਨ। ਜਿਹੜੇ ਪਾਈਪਾਂ ਰਾਹੀਂ ਖੂਨ ਆਕਸੀਜਨ ਵਾਲਾ ਜਾਂਦਾ ਹੈ ਸਾਰੇ ਅੰਗਾਂ ਨੂੰ, ਉਹਨੂੰ ਕਹਿੰਦੇ ਆਰਟਰੀਜ਼, ਜਿਹਦੇ ਰਾਹੀਂ ਜਿਹੜਾ ਅਸੀਂ ਬਲੱਡ ਪ੍ਰੈਸ਼ਰ ਵੀ ਚੈੱਕ ਕਰਦੇ ਹਾਂ। ਅਤੇ ਸਿਰਾਵਾਂ, ਵੇਨਸ, ਉਹ ਵਹਿਣੀਆਂ ਹਨ ਜਿਹੜੀਆਂ ਵੱਖ-ਵੱਖ ਅੰਗਾਂ ਤੋਂ ਆਕਸੀਜਨ ਰਹਿਤ ਲਹੂ ਨੂੰ ਵਾਪਸ ਦਿਲ ਵਿੱਚ ਲਿਆਉਂਦੀਆਂ ਹਨ। ਸੋ ਜਿਹੜੇ ਆਕਸੀਜਨ ਵਰਤੀ ਗਈ, ਹੁਣ ਕਾਰਬਨ ਡਾਈਆਕਸਾਈਡ ਘੁਲ ਗਈ, ਜਿਹੜਾ ਗੰਦਾ ਖੂਨ ਹੈਗਾ ਉਹ ਫਿਰ ਸਿਰਾਵਾਂ ਰਾਹੀਂ ਮੁੜ ਕੇ ਦਿਲ ਵਾਲੇ ਪਾਸੇ ਆਉਂਦਾ, ਫਿਰ ਦਿਲ ਉਹਨੂੰ ਫੇਫੜਿਆਂ ਵਿੱਚ ਭੇਜਦਾ। ਇਹ ਬੱਚੋ ਤਿੰਨ ਘਟਕ ਸੀਗੇ ਸਾਡੇ ਪਰਿਵਹਨ ਪ੍ਰਣਾਲੀ ਦੇ। ਸਵਾਲ ਆ ਗਿਆ ਦੂਜਾ, ਥਣਧਾਰੀਆਂ, ਜਿਹਨੂੰ ਕਹਿੰਦੇ ਮੈਮਲਸ ਅੰਗਰੇਜ਼ੀ, ਥਣਧਾਰੀਆਂ ਅਤੇ ਪੰਛੀਆਂ ਵਿੱਚ ਆਕਸੀਜਨ ਯੁਕਤ ਅਤੇ ਆਕਸੀਜਨ ਰਹਿਤ ਲਹੂ ਨੂੰ ਵੱਖ-ਵੱਖ ਰੱਖਣਾ ਕਿਉਂ ਜ਼ਰੂਰੀ ਹੈ? ਸੋ ਬੜਾ ਵਧੀਆ ਸਵਾਲ ਹੈ। ਆਓ ਦੇਖੀਏ, ਆਕਸੀਜਨ ਯੁਕਤ ਅਤੇ ਆਕਸੀਜਨ ਰਹਿਤ ਲਹੂ ਨੂੰ ਵੱਖ-ਵੱਖ ਰੱਖਣ ਨਾਲ ਸਰੀਰ ਨੂੰ ਆਕਸੀਜਨ ਦੀ ਪੂਰਤੀ ਵਧੇਰੇ ਕਾਰਜ ਕੁਸ਼ਲ ਢੰਗ ਨਾਲ ਹੁੰਦੀ ਹੈ। ਇਹ ਇੱਕ ਮੁੱਖ ਕਾਰਨ ਹੈ। ਪਿੱਛੇ ਇਹਦਾ ਤਰਕ ਜਿਹੜਾ ਦਲੀਲ ਹੈਗੀ ਹੈ ਕਿ ਇੱਕ ਵੱਖ-ਵੱਖ ਰੱਖਣ ਦੇ ਨਾਲ ਸਰੀਰ ਦੀ ਜਿਹੜੀ ਆਕਸੀਜਨ ਦੀ ਪੂਰਤੀ ਹੈ ਨਾ, ਉਹ ਜ਼ਿਆਦਾ ਵਧੀਆ ਢੰਗ ਨਾਲ, ਢੁਕਵੇਂ ਢੰਗ ਨਾਲ ਹੁੰਦੀ ਹੈ, ਉਹਦੀ ਬਰਬਾਦੀ ਨਹੀਂ ਹੁੰਦੀ। ਥਣਧਾਰੀਆਂ ਅਤੇ ਪੰਛੀਆਂ ਨੂੰ ਆਪਣੇ ਸਰੀਰ ਦਾ ਤਾਪਮਾਨ ਬਣਾਈ ਰੱਖਣ ਲਈ ਲਗਾਤਾਰ ਊਰਜਾ ਦੀ ਲੋੜ ਹੁੰਦੀ ਹੈ। ਹੁਣ ਕਹੋ ਜੀ ਇਹ ਕੀ ਲੋੜ ਹੈ ਕਿ ਕਾਰਜ ਕੁਸ਼ਲ ਢੰਗ ਦੇ ਨਾਲ ਆਕਸੀਜਨ ਦੀ ਪੂਰਤੀ ਹੋਵੇ? ਕਿਉਂਕਿ ਥਣਧਾਰੀਆਂ ਨੂੰ ਤੇ ਪੰਛੀਆਂ ਨੂੰ ਆਪਣੇ ਸਰੀਰ ਦਾ ਤਾਪਮਾਨ ਬਣਾਈ ਰੱਖਣਾ ਪੈਂਦਾ ਹੈ ਤੇ ਉਹਦੇ ਲਈ ਲਗਾਤਾਰ ਊਰਜਾ ਦੀ ਲੋੜ ਪੈਂਦੀ ਹੈ, ਤੇ ਲਗਾਤਾਰ ਊਰਜਾ ਦੀ ਲੋੜ ਪਈ ਰਹਿਣ ਦੇ ਨਾਲ ਉਹਦਾ ਜਿਹੜਾ ਪੂਰਤੀ ਵਧੇਰੇ ਕਾਰਜ ਕੁਸ਼ਲ ਢੰਗ ਨਾਲ ਹੋਣੀ ਚਾਹੀਦੀ ਹੈ। ਤੇ ਕਾਰਜ ਕੁਸ਼ਲ ਢੰਗ ਦੇ ਨਾਲ ਊਰਜਾ ਦੀ ਪੂਰਤੀ, ਆਕਸੀਜਨ ਦੀ ਪੂਰਤੀ ਤਾਂ ਹੋਏਗੀ ਜੇ ਆਕਸੀਜਨ ਯੁਕਤ ਅਤੇ ਆਕਸੀਜਨ ਰਹਿਤ ਲਹੂ ਵੱਖ-ਵੱਖ ਰੱਖੇ ਜਾਣ। ਇਸ ਤਰ੍ਹਾਂ ਲਗਾਤਾਰ ਊਰਜਾ ਦੀ ਪੂਰਤੀ ਲਈ ਇਹਨਾਂ ਵਿੱਚ ਆਕਸੀਜਨ ਯੁਕਤ ਅਤੇ ਆਕਸੀਜਨ ਰਹਿਤ ਲਹੂ ਨੂੰ ਵੱਖ-ਵੱਖ ਰੱਖਣਾ ਜ਼ਰੂਰੀ ਹੈ। ਸੋ ਇੱਦਾਂ ਬੱਚਿਓ ਵਿਗਿਆਨ ਕੰਮ ਕਰਦਾ ਹੈ ਵੀ ਤੱਥ ਮੂਹਰੇ ਰੱਖ ਕੇ, ਦਲੀਲ ਮੂਹਰੇ ਰੱਖ ਕੇ ਜਵਾਬ ਦਿੱਤਾ ਜਾਵੇ ਤੇ ਗੱਲ ਚੰਗੀ ਤਰ੍ਹਾਂ ਸਮਝ ਵੀ ਆ ਜਾਂਦੀ ਹੈ। ਸਵਾਲ ਤੀਜਾ, ਉੱਚ ਸੰਗਠਿਤ ਪੌਦਿਆਂ ਵਿੱਚ ਪਰਿਵਹਨ ਪ੍ਰਣਾਲੀ ਦੇ ਕਿਹੜੇ ਘਟਕ ਹਨ? ਜਿੱਦਾਂ ਸਾਡੇ ਤਿੰਨ ਸੀਗੇ, ਦਿਲ, ਲਹੂ ਤੇ ਲਹੂ ਵਹਿਣੀਆਂ, ਠੀਕ ਹੈ ਨਾ? ਇੱਥੇ ਦੋ ਹੈਗੇ ਨੇ। ਉੱਚ ਸੰਗਠਿਤ ਪੌਦਿਆਂ ਵਿੱਚ ਪਰਿਵਹਨ ਪ੍ਰਣਾਲੀ ਦੇ ਦੋ ਘਟਕ ਹਨ।
ਇਹ ਦੋਵੇਂ ਪਥ, ਪਥ ਮੈਨੇ ਰਾਹ, ਰਸਤੇ ਜਿਹੜੇ ਨੇ, ਸੁਤੰਤਰ ਤੌਰ ਤੇ ਕੰਮ ਕਰਦੀਆਂ ਨਿਯਮਿਤ ਚਾਲਣ ਨਲੀਆਂ, ਜਿਹਨੂੰ ਕਹਿੰਦੇ ਕੰਡਕਟਿੰਗ ਟਿਊਬਸ ਨਾਲ ਬਣੇ ਹੁੰਦੇ ਹਨ। ਸੁਤੰਤਰ ਤੌਰ ਤੇ ਕੰਮ ਕਰਦੇ ਨੇ ਤੇ ਨਿਯਮਿਤ ਰੂਪ 'ਚ ਇਹਨਾਂ ਦੀਆਂ ਉਹ ਨੌਲੀਆਂ ਜਿਹੜੀਆਂ, ਨਾਲੀਆਂ ਜਿਹੜੀਆਂ ਜਾਂ ਨਲੀਆਂ ਜਿਹੜੀਆਂ ਬਣੀਆਂ ਹੁੰਦੀਆਂ ਨੇ। ਇੱਕ ਹੈਗੀ ਜ਼ਾਈਲਮ, ਅੰਗਰੇਜ਼ੀ 'ਚ ਲਿਖਿਆ ਜਾਂਦਾ XYLEM। ਇਸ ਟਿਸ਼ੂ ਰਾਹੀਂ, ਇਹ ਟਿਸ਼ੂ ਹੈ, ਇਸ ਟਿਸ਼ੂ ਰਾਹੀਂ ਮਿੱਟੀ ਤੋਂ ਪ੍ਰਾਪਤ ਪਾਣੀ ਅਤੇ ਖਣਿਜੀ ਲੂਣਾਂ ਨੂੰ ਜੜ੍ਹਾਂ ਤੋਂ ਪੱਤਿਆਂ ਤੱਕ ਪਹੁੰਚਾਇਆ ਜਾਂਦਾ ਹੈ। ਧਰਤੀ ਦੇ ਵਿੱਚੋਂ ਜੜ੍ਹਾਂ ਰਾਹੀਂ ਮਤਲਬ ਪਾਣੀ ਲਿਆ ਜਾਂਦਾ ਤੇ ਖਣਿਜ ਪਦਾਰਥ ਲਏ ਜਾਂਦੇ ਨੇ, ਠੀਕ ਹੈ ਨਾ, ਖਣਿਜੀ ਲੂਣ ਲਏ ਜਾਂਦੇ ਨੇ। ਤੇ ਇਹ ਜ਼ਾਈਲਮ ਜਿਹੜਾ ਹੈਗਾ, ਇਹ ਕੀ ਕਰਦਾ? ਪੱਤਿਆਂ ਤੱਕ ਸਾਰੀ ਖੁਰਾਕ ਪਾਣੀ ਦੀ ਤੇ ਖਣਿਜ ਪਹੁੰਚਾਉਂਦਾ ਹੈ। ਦੂਜਾ ਹੈਗਾ ਫਲੋਇਮ, ਇਹ PHLOEM ਕਰਕੇ ਲਿਖਣਾ। ਇਹ ਟਿਸ਼ੂ ਪੱਤਿਆਂ ਦੁਆਰਾ ਤਿਆਰ ਕੀਤਾ ਭੋਜਨ ਪੌਦੇ ਦੇ ਹਰ ਹੋਰ ਹਿੱਸਿਆਂ ਤੱਕ ਪਹੁੰਚਾਉਂਦਾ ਹੈ। ਸੋ ਜ਼ਾਈਲਮ ਕੀ ਕਰਦਾ ਹੈ? ਪਾਣੀ ਤੇ ਖਣਿਜ ਜੜ੍ਹਾਂ ਤੋਂ ਉੱਤੇ ਤੱਕ ਲੈ ਜਾਂਦਾ ਹੈ। ਤੇ ਫਲੋਇਮ ਜਿਹੜਾ ਹੈਗਾ, ਪੱਤਿਆਂ ਵਿੱਚ, ਪੱਤਿਆਂ ਨੇ ਜਿਹੜਾ ਫੋਟੋਸਿੰਥੇਸਿਸ ਦੇ ਰਾਹੀਂ, ਪ੍ਰਕਾਸ਼ ਸੰਸਲੇਸ਼ਣ ਦੀ ਪ੍ਰਕਿਰਿਆ ਦੇ ਰਾਹੀਂ ਜਿਹੜਾ ਭੋਜਨ ਤਿਆਰ ਕੀਤਾ ਹੁੰਦਾ ਹੈ, ਉਹਨੂੰ ਪੌਦੇ ਦੇ ਬਾਕੀ ਹਿੱਸਿਆਂ ਵਿੱਚ ਪਹੁੰਚਾਇਆ ਜਾਂਦਾ ਹੈ। ਸੋ ਦੋਨੋਂ ਸੁਤੰਤਰ ਤੌਰ ਤੇ ਇੰਡੀਪੈਂਡੈਂਟ, ਇੱਕ ਦੂਜੇ ਤੋਂ ਆਜ਼ਾਦ ਹੋ ਗਏ, ਇੱਕ ਦੂਜੇ ਤੇ ਬਿਨਾਂ ਅਸਰ ਪਾਏ ਇਹ ਕੰਮ ਇਹਨਾਂ ਦਾ ਚੱਲਦਾ ਹੈ। ਓਕੇ, ਸਵਾਲ ਚੌਥਾ, ਪੌਦਿਆਂ ਵਿੱਚ ਪਾਣੀ ਅਤੇ ਖਣਿਜੀ ਲੂਣਾਂ ਦਾ ਵਹਿਣ ਕਿਵੇਂ ਹੁੰਦਾ ਹੈ? ਹੁਣ ਥੋੜਾ ਵਿਸਥਾਰ ਦੇ ਨਾਲ ਕਰਾਂਗੇ। ਮਿੱਟੀ ਨਾਲ ਜੁੜੇ ਜੜ੍ਹਾਂ ਦੇ ਸੈੱਲ, ਹੁਣ ਜਿਹੜੇ ਜੜ੍ਹਾਂ ਦੇ ਸੈੱਲ ਇੱਕੋ ਦਮ ਮਿੱਟੀ ਦੇ ਸੰਪਰਕ ਵਿੱਚ ਹੈਗੇ ਨੇ, ਆਇਨ ਪ੍ਰਾਪਤ ਕਰਦੇ ਹਨ। ਹੁਣ ਆਇਨ ਲੈ ਲਏ, ਜਿਹੜੇ ਆਇਨ ਪ੍ਰਾਪਤ ਕਰ ਲਏ ਤੇ ਕੀ ਹੋਇਆ ਬੱਚੇ? ਆਇਨ ਕੰਸੰਟ੍ਰੇਸ਼ਨ ਚ ਅੰਤਰ ਆ ਗਿਆ, ਜਿਹਨੂੰ ਅਸੀਂ ਕਹਿੰਦੇ ਆ ਆਇਨ ਦਾ ਗਾੜਾਪਨ, ਜਿਸ ਨਾਲ ਮਿੱਟੀ ਅਤੇ ਜੜ ਵਿਚਕਾਰ ਆਇਨ ਦੇ ਗਾੜੇਪਨ ਵਿੱਚ ਅੰਤਰ ਪੈਦਾ ਹੋ ਜਾਂਦਾ ਹੈ, ਮਤਲਬ ਸੰਤੁਲਨ ਵਿਗੜ ਜਾਂਦਾ ਹੈ। ਆਇਨ ਦੀ ਜੋ ਗਾੜਾਪਨ ਹੈਗਾ, ਉੱਥੇ ਜ਼ਿਆਦਾ ਹੋ ਜਾਂਦਾ, ਮਿੱਟੀ 'ਚ ਘੱਟ ਹੋ ਜਾਂਦਾ। ਇਸ ਅੰਤਰ ਨੂੰ ਦੂਰ ਕਰਨ ਲਈ ਪਾਣੀ ਘੁਲੇ ਹੋਏ ਖਣਿਜਾਂ ਦੇ ਨਾਲ, ਪਾਣੀ ਦੇ ਨਾਲ ਖਣਿਜ ਘੁਲੇ ਹੋਏ ਨੇ ਵਿੱਚ, ਜੜ੍ਹਾਂ ਵਿੱਚ ਵੜ ਕੇ ਸਥਿਰ ਗਤੀ ਦੇ ਨਾਲ ਜ਼ਾਇਲਮ ਵਿੱਚ ਜਾਂਦਾ ਹੈ। ਪ੍ਰੈਸ਼ਰ ਬਣ ਗਿਆ ਨਾ, ਜਿੱਦਾਂ ਪਾਣੀ ਉੱਚਲੀ ਪੱਧਰ ਤੋਂ ਨੀਵੀਂ ਪੱਧਰ ਤੱਕ ਜਾਂਦਾ ਤਾਂ ਆਇਨ ਦਾ ਪ੍ਰੈਸ਼ਰ ਬਣਿਆ, ਜਿਹੜੇ ਆਇਨ ਦੇ ਗਾੜੇਪਨ ਦੇ ਅੰਤਰ ਨਾਲ ਪ੍ਰੈਸ਼ਰ ਬਣਿਆ ਤੇ ਜ਼ਾਇਲਮ ਦੇ ਵਿੱਚ ਪਾਣੀ ਵੜ ਜਾਂਦਾ ਹੈ ਤੇ ਪਾਣੀ ਦਾ ਥੰਮ ਤਿਆਰ ਕਰਦਾ ਹੈ, ਪਾਣੀ ਦਾ ਕਾਲਮ ਜਿਹਾ ਬਣ ਜਾਂਦਾ, ਥੰਮ ਤਿਆਰ ਹੋ ਜਾਂਦਾ ਹੈ। ਪਾਣੀ ਦਾ ਇਹ ਥੰਮ ਨਿਰੰਤਰ ਉੱਪਰ ਨੂੰ ਧੱਕਿਆ ਜਾਂਦਾ ਹੈ। ਆਇਨ ਦਾ ਪ੍ਰੈਸ਼ਰ ਬਣਦਾ ਰਹਿੰਦਾ ਹੈ, ਆਇਨ ਦਾ ਅੰਤਰ ਬਣਦਾ ਰਹਿੰਦਾ ਹੈ ਤੇ ਉਹ ਅੰਤਰ ਦੂਰ ਕਰਨ ਲਈ ਪਾਣੀ ਆਉਂਦਾ ਰਹਿੰਦਾ ਤੇ ਪਾਣੀ ਉੱਪਰ, ਉਹਦਾ ਥੰਮ ਜਿਹੜਾ ਪਾਣੀ ਦਾ ਉੱਤਰ ਨੂੰ ਧੱਕਿਆ ਜਾਂਦਾ ਹੈ। ਫਿਰ ਇਸ ਤਰ੍ਹਾਂ ਪਾਣੀ ਉੱਪਰ ਜਾਂਦਾ ਹੈ ਪੱਤਿਆਂ ਤੱਕ, ਡੋਡੀਆਂ ਤੱਕ। ਤੇ ਪੱਤਿਆਂ ਦੇ ਸੈੱਲਾਂ ਤੋਂ ਪਾਣੀ ਦਾ ਵਾਸ਼ਪਨ ਇੱਕ ਖਿੱਚ ਪੈਦਾ ਕਰਦਾ ਹੈ।
ਹੁਣ ਜਦੋਂ ਬੂਟਾ, ਪੌਦਾ ਬਹੁਤ ਉੱਚਾ ਹੋ ਜਾਏ ਤੇ ਕਈ ਵਾਰ ਬੱਚਿਓ ਇਹ ਪੂਰਾ ਪੂਰਾ ਉੱਪਰ ਤੱਕ ਧੱਕਿਆ ਨਹੀਂ ਜਾਂਦਾ। ਫਿਰ ਕੀ ਕਰਦੇ ਨੇ? ਪੱਤੇ ਨੇ, ਪੱਤਿਆਂ ਦੇ ਵਿੱਚ ਸਟੋਮੈਟਾ ਦੇ ਜਿਹੜੇ ਛੇਕ ਹੁੰਦੇ ਨੇ, ਉਹਨਾਂ ਰਾਹੀਂ ਪਾਣੀ ਦਾ ਵਾਸ਼ਪਨ ਹੁੰਦਾ ਰਹਿੰਦਾ ਹੈ ਤੇ ਜੇ ਪਾਣੀ ਦਾ ਵਾਸ਼ਪਨ ਹੋ ਗਿਆ, ਉੱਥੇ ਥੋੜਾ ਖਿੱਚ ਪੈਂਦੀ ਹੈ। ਫਿਰ ਸਕਸ਼ਨ, ਜਿਹਦਾ ਨਹੀਂ ਅਸੀਂ ਜਿਹਦਾ ਪਾਈਪ ਲਾ ਕੇ ਅਸੀਂ ਕੋਈ ਤਰਲ ਪਦਾਰਥ ਪੀਂਦੇ ਹਾਂ, ਪਾਣੀ ਪੀਂਦੇ ਹਾਂ, ਸ਼ਿਕੰਜਵੀ ਪੀਂਦੇ ਹਾਂ, ਹਨਾ? ਸੋ ਪੱਤਿਆਂ ਦੇ ਸੈੱਲਾਂ ਤੋਂ ਪਾਣੀ ਦਾ ਵਾਸ਼ਪਨ ਇੱਕ ਖਿੱਚ ਪੈਦਾ ਕਰਦਾ ਹੈ। ਸੋ ਵਾਸ਼ਪ ਉਤਸਰਜਨ, ਜਿਹਨੂੰ ਟਰਾਂਸਪਾਇਰੇਸ਼ਨ ਕਿਹਾ ਜਾਂਦਾ ਹੈ, ਦੀ ਪ੍ਰਕਿਰਿਆ ਵੀ ਜੜ੍ਹਾਂ ਦੇ ਜ਼ਾਇਲਮ ਸੈੱਲਾਂ ਤੋਂ ਪਾਣੀ ਉੱਪਰ ਖਿੱਚਣ ਵਿੱਚ ਹਿੱਸਾ ਪਾਉਂਦੀ ਹੈ। ਸੋ ਇੱਕ ਤੇ ਬੱਚਿਓ ਦੋ ਚੀਜ਼ਾਂ ਕੰਮ ਕਰਦੀਆਂ, ਇੱਕ ਤੇ ਆਇਨ ਦੇ ਗਾੜ੍ਹੇਪਨ ਦਾ ਅੰਤਰ, ਜੋ ਜੜ੍ਹਾਂ ਤੋਂ ਸ਼ੁਰੂ ਹੁੰਦਾ ਹੈ। ਜੜ੍ਹ ਦੇ ਸੈੱਲ ਮਿੱਟੀ ਤੋਂ ਆਇਨ ਲੈਂਦੇ ਨੇ, ਉਹਦੇ ਨਾਲ ਆਇਨ ਦੇ ਗਾੜ੍ਹੇਪਨ ਦੇ ਵਿੱਚ ਅੰਤਰ ਪੈ ਜਾਂਦਾ। ਅੰਤਰ ਨੂੰ ਦੂਰ ਕਰਨ ਲਈ ਪਾਣੀ ਅੰਦਰ ਜਾਂਦਾ ਜ਼ਾਇਲਮ 'ਚ, ਪਾਣੀ ਦਾ ਥੰਮ ਬਣਦਾ ਤੇ ਉੱਪਰ ਨੂੰ ਧੱਕਿਆ ਜਾਂਦਾ ਨਿਰੰਤਰ। ਪਰ ਬਹੁਤ ਉੱਚਾ ਪੌਦਾ ਹੋਵੇ, ਫੇਰ ਨਹੀਂ ਹੁੰਦਾ ਇੱਦਾਂ, ਫਿਰ ਉੱਤੇ ਤੱਕ ਨਹੀਂ ਜਾ ਸਕਦਾ। ਫਿਰ ਪੱਤਿਆਂ ਵਿੱਚੋਂ ਜਿਹੜਾ ਪਾਣੀ ਵਾਸ਼ਪ ਦੇ ਰੂਪ ਵਿੱਚ ਵਾਤਾਵਰਨ 'ਚ ਛੱਡਿਆ ਜਾਂਦਾ ਹੈ, ਉਹਦੇ ਨਾਲ ਉੱਥੇ ਇੱਕ ਵੈਕਿਊਮ, ਖਲਾ ਬਣ ਜਾਂਦਾ ਹੈ ਤੇ ਉਹ ਫਿਰ ਖਿੱਚਦਾ ਹੈ ਤੇ ਉਹ ਖਿੱਚ ਵੀ ਜਿਹੜੀ ਹੈਗੀ ਹੈ, ਉਹ ਪਾਣੀ ਦੇ ਥੰਮ ਨੂੰ ਉੱਪਰ ਖਿੱਚਦੀ ਹੈ। ਸੋ ਦੋਨੋਂ ਕੰਮ ਨਾਲ ਨਾਲ ਚੱਲਦੇ ਨੇ, ਠੀਕ ਹੈ? ਸੋ ਇਹ ਦੋ ਚੀਜ਼ਾਂ ਨੇ, ਇੱਕ ਤੇ ਆਇਨ ਦੇ ਗਾੜ੍ਹੇਪਨ ਦਾ ਅੰਤਰ ਤੇ ਦੂਜਾ ਵਾਸ਼ਪ ਉਤਸਰਜਨ। ਇਹਦੇ ਰਾਹੀਂ ਪੌਦਿਆਂ ਵਿੱਚ ਪਾਣੀ ਅਤੇ ਖਣਿਜੀ ਲੂਣਾਂ ਦਾ ਵਹਿਣ ਹੁੰਦਾ ਹੈ, ਠੀਕ ਹੈ? ਆਖਰੀ ਸਵਾਲ ਇਸ ਵੀਡੀਓ ਦਾ, ਪੌਦਿਆਂ ਵਿੱਚ ਖੁਰਾਕ ਦਾ ਸਥਾਨਾਂਤਰਣ ਕਿਵੇਂ ਹੁੰਦਾ ਹੈ? ਸਥਾਨਾਂਤਰਣ ਦਾ ਮਤਲਬ ਹੈ ਟਰਾਂਸਲੋਕੇਸ਼ਨ। ਮਤਲਬ ਭੋਜਨ ਤੇ ਬਣ ਗਿਆ ਇੱਕ ਜਗ੍ਹਾ, ਪੱਤਿਆਂ ਦੇ ਵਿੱਚ ਬਣਿਆ ਪ੍ਰਕਾਸ਼ ਸੰਸਲੇਸ਼ਣ ਦੇ ਰਾਹੀਂ, ਠੀਕ ਹੈ ਨਾ? ਹੁਣ ਬਾਕੀ ਹਿੱਸਿਆਂ 'ਚ ਕਿੱਦਾਂ ਪਹੁੰਚੇਗਾ? ਪੌਦਿਆਂ ਵਿੱਚ ਖੁਰਾਕ ਦਾ ਸਥਾਨਾਂਤਰਣ ਊਰਜਾ ਨਾਲ ਫਲੋਇਮ ਟਿਸ਼ੂ ਰਾਹੀਂ ਹੁੰਦਾ ਹੈ। ਅਸੀਂ ਪੜ੍ਹੇ ਨਾ ਦੋ ਘਟਕ, ਜ਼ਾਇਲਮ ਰਾਹੀਂ ਪਾਣੀ ਜਾਂਦਾ ਹੈ ਤੇ ਫਲੋਇਮ ਰਾਹੀਂ ਖਾਣਾ ਜਾਂਦਾ ਹੈ। ਸੋ ਇਹਦੇ ਲਈ ਕਿਹੜੀ ਕਿਹੜੀ ਚੀਜ਼ ਵਰਤੀ ਜਾਂਦੀ ਹੈ? ਊਰਜਾ ਵਰਤੀ ਜਾਂਦੀ ਹੈ। ਊਰਜਾ ਦੇ ਨਾਲ ਪੱਤਿਆਂ ਵਿੱਚ ਪ੍ਰਕਾਸ਼ ਸੰਸਲੇਸ਼ਣ, ਫੋਟੋਸਿੰਥੇਸਿਸ ਰਾਹੀਂ ਤਿਆਰ ਕੀਤਾ ਭੋਜਨ ਅਤੇ ਹੋਰ ਪਦਾਰਥ ਜਿਹੜੇ ਹੁੰਦੇ ਨੇ, ATP, adenosine ਟ੍ਰਾਈਫਾਸਫੇਟ। ਬੱਚਿਓ, ਇਹ ਸਾਡੇ ਸੈੱਲਾਂ ਵਿੱਚ ਊਰਜਾ ਦਾ ਸਰੋਤ ਹੈ, ਸਾਰੇ ਸੈੱਲਾਂ ਦੇ ਵਿੱਚ। ਸੋ ਪਦਾਰਥ ATP, adenosine triphosphate ਤੋਂ ਪ੍ਰਾਪਤ ਊਰਜਾ ਦੀ ਮਦਦ ਨਾਲ, ਊਰਜਾ ਉੱਥੋਂ ਲਈ ਤੇ ਭੋਜਨ ਪੱਤਿਆਂ ਵਿੱਚ ਤਿਆਰ ਹੈ, ਨਾਲ ਫਲੋਇਮ ਟਿਸ਼ੂ ਵਿੱਚ ਭੇਜੇ ਜਾਂਦੇ ਹਨ। ਸੋ ਊਰਜਾ ਦੀ ਵਰਤੋਂ ATP ਤੋਂ ਕੀਤੀ ਜਾਂਦੀ ਹੈ ਸਰੋਤ, ਤੇ ਪੱਤਿਆਂ ਵਿੱਚ ਜਿਹੜਾ ਭੋਜਨ ਤਿਆਰ ਹੋਇਆ ਹੈ, ਇਹ ਫਲੋਇਮ ਟਿਸ਼ੂ ਵਿੱਚ ਭੇਜੇ ਜਾਂਦੇ ਹਨ। ਇਸ ਨਾਲ ਟਿਸ਼ੂ ਦਾ ਪ੍ਰਸਰਣ ਦਬਾਅ, ਆਸਮੈਟਿਕ ਪ੍ਰੈਸ਼ਰ ਵੱਧਦਾ ਹੈ।
ਠੀਕ ਹੈ, ਜਿਸ ਕਰਕੇ ਪਾਣੀ ਟਿਸ਼ੂ ਵਿੱਚ ਵੜਦਾ ਹੈ। ਜਿੱਦਾਂ ਉੱਥੇ ਆਸਮੋਟਿਕ ਪ੍ਰੈਸ਼ਰ ਸੀਗਾ ਨਾ, ਉੱਥੇ ਵੀ ਆਇਨ ਦੀ ਕੰਸੰਟ੍ਰੇਸ਼ਨ ਦੀ ਜਿਹੜੀ ਅੰਤਰ ਆ ਜਾਂਦਾ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਆਇਨ ਦਾ ਗਾੜਾਪਨ ਦਾ ਅੰਤਰ। ਠੀਕ ਹੈ, ਇੱਥੇ ਕੀ ਹੁੰਦਾ? ਆਸਮੋਟਿਕ ਪ੍ਰੈਸ਼ਰ ਵੱਧਦਾ ਹੈ, ਜਿਸ ਕਰਕੇ ਜਿਹਨੂੰ ਕਹਿੰਦੇ ਪ੍ਰਸਰਨ ਦਬਾਓ, ਜਿਸ ਕਰਕੇ ਪਾਣੀ ਟਿਸ਼ੂ ਵਿੱਚ ਵੜਦਾ ਹੈ ਅਤੇ ਦਬਾਓ ਕਰਕੇ ਫਲੋਇਮ ਵਿਚਲੇ ਪਦਾਰਥ ਘੱਟ ਦਬਾਅ ਵਾਲੇ ਟਿਸ਼ੂਆਂ ਵੱਲ ਜਾਂਦੇ ਹਨ। ਪਾਣੀ ਵੜਦਾ ਹੈ, ਜਿਹੜੇ ਪਦਾਰਥ ਉੱਥੇ ਸੀਗੇ ਉਹ ਧੱਕੇ ਜਾਂਦੇ ਨੇ ਜਿੱਥੇ ਦਬਾਅ ਘੱਟ ਹੈਗਾ। ਇਸ ਤਰ੍ਹਾਂ ਪੌਦੇ ਦੀਆਂ ਲੋੜਾਂ ਮੁਤਾਬਕ ਫਲੋਇਮ ਤੋਂ ਖੁਰਾਕ ਦਾ ਸਥਾਨਾਂਤਰਣ ਹੁੰਦਾ ਹੈ। ਸੋ ਇਹ ਸੀ ਪਿਆਰੇ ਵਿਦਿਆਰਥੀਓ ਪੰਨਾ ਨੰਬਰ 96 ਤੇ ਆਏ ਤੁਹਾਡੇ 5 ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।